ਅੱਛਾ, ਦਫ਼ਤਰ ਗਏ, ਉਹ ਦਫ਼ਤਰ ਵਾਲੇ ਕਹਿੰਦੇ ਇਲੈਕਸ਼ਨ ਤੋਂ ਬਾਅਦ।
ਹਾਂਜੀ ਹਾਂਜੀ।
ਸੋ ਇੱਕ ਗਰੀਬ ਬੰਦਾ ਕਹਿੰਦੇ ਵੀ ਇਲੈਕਸ਼ਨ ਤੋਂ ਬਾਅਦ ਆਇਆ ਜੇ, ਇਲੈਕਸ਼ਨ ਤੋਂ ਬਾਅਦ ਇਹਨਾਂ ਦਾ ਗੁਜ਼ਾਰਾ ਕਿਵੇਂ ਚੱਲੇਗਾ, ਜਦੋਂ ਪਹਿਲਾਂ ਇਹਨਾਂ ਨੂੰ ਖਾਣ ਦੀ ਲੋੜ ਹੈਗੀ ਏ, ਪਹਿਲਾਂ ਇਹਨਾਂ ਨੂੰ ਪਹਿਨਣ ਦੀ ਲੋੜ ਹੈਗੀ ਏ, ਪਹਿਲਾਂ ਇਹਨਾਂ ਨੂੰ ਵਸਤਰ ਦੀ ਲੋੜ ਹੈ, ਦਵਾਈਆਂ ਦੀ ਲੋੜ ਹੈ, ਕਿੱਥੋਂ ਪੈਸੇ ਆਉਣਗੇ? ਜਿਹੜੇ ਪਰਿਵਾਰ ਹੈਗੇ ਨੇ ਜਿੱਥੇ ਅਸੀਂ ਅੱਜ ਪਹੁੰਚੇ ਹੈਗੇ ਆ ਤੇ ਇਹਨਾਂ ਦੀਆਂ ਪੈਨਸ਼ਨਾਂ ਨਹੀਂ ਮਿਲ ਰਹੀਆਂ। ਕਹਿੰਦੇ ਵੀ ਇੱਕ ਵਾਰੀ ਪੈਨਸ਼ਨ ਹਜ਼ਾਰ ਆਈ ਤੇ ਪੰਜ ਸੌ ਆਈ ਹੈ ਨਹੀਂ, ਤੇ ਦੋ ਤਿੰਨ ਮਹੀਨੇ ਤੋਂ ਕਹਿੰਦੇ ਪੈਨਸ਼ਨ ਕੱਟੀ ਹੋਈ ਹੈ। ਵੀਰ ਜੀ, ਕਿੰਨੇ ਮਹੀਨੇ ਤੋਂ ਪੈਨਸ਼ਨ ਕੱਟੀ ਹੈ?
ਤੀਜਾ ਮਹੀਨਾ ਜੀ।
ਤੀਜਾ ਮਹੀਨਾ।
ਹਾਂਜੀ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਅਸੀਂ ਪਹੁੰਚੇ ਹਾਂ khadoor sahib ਦੀ ਧਰਤੀ ਤੇ, ਜਿੱਥੇ ਕਿ ਹੁਣ ਇਲੈਕਸ਼ਨ ਦੋ ਹਜ਼ਾਰ ਚੌਵੀ ਦਾ ਲੋਕ ਸਭਾ ਦਾ ਹੋਣ ਜਾ ਰਿਹਾ ਹੈ ਤੇ ਦੌੜ ਲੱਗੀ ਹੋਈ ਵੋਟਾਂ ਦੀ। ਹਰੇਕ ਉਮੀਦਵਾਰ ਆਪਣੀ ਦਾਅਵੇਦਾਰੀ ਕਰਦਾ ਵੀ ਅਸੀਂ ਜਿੱਤਾਂਗੇ। ਆਮ ਆਦਮੀ ਪਾਰਟੀ ਦੀ ਗੱਲ ਕਰੀਏ ਅਸੀਂ ਜਿੱਤਾਂਗੇ, ਅਕਾਲੀ ਦਲ ਦੀ ਗੱਲ ਕਰੀਏ ਅਸੀਂ ਜਿੱਤਾਂਗੇ, ਕਾਂਗਰਸ ਦੀ ਗੱਲ ਕਰੀਏ ਅਸੀਂ ਜਿੱਤਾਂਗੇ। ਸੋ khadoor sahib ਦੀ ਧਰਤੀ ਤੇ ਜਿਹੜੇ ਚਾਰ ਪੰਜ ਉਮੀਦਵਾਰ ਇੱਥੇ ਉਤਰੇ ਹੋਏ ਨੇ, ਪਹਿਲਾ ਉਮੀਦਵਾਰ ਆਪਾਂ ਗੱਲ ਕਰੀਏ ਕੁਲਬੀਰ ਜ਼ੀਰਾ ਜਿਹੜਾ ਹੈਗਾ khadoor sahib ਤੋਂ ਕਾਂਗਰਸ ਦੀ ਪਾਰਟੀ ਦਾ, ਉਸ ਤੋਂ ਬਾਅਦ ਬੀਜੇਪੀ ਦਾ ਉਮੀਦਵਾਰ ਹੈਗਾ ਮਨਜੀਤ ਸਿੰਘ ਮੰਨਾ, ਇਸ ਤਰ੍ਹਾਂ ਨਾਮ ਹੈਗਾ। ਜੇ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਲਾਲਜੀਤ ਸਿੰਘ ਭੁੱਲਰ ਸਾਹਿਬ ਹੈਗੇ ਨੇ ਜਿਹੜੇ ਕੈਬਨਿਟ ਮੰਤਰੀ ਮੌਜੂਦਾ ਹੈਗੇ ਨੇ। ਸੋ ਗੱਲ ਕਰੀਏ ਛਿਹੱਤਰ ਸਾਲ ਹੋ ਗਏ ਇਸ ਦੇਸ਼ ਨੂੰ ਆਜ਼ਾਦ ਹੋਏ ਨੂੰ। ਸੋ ਆਜ਼ਾਦੀ ਇਹ ਗਰੀਬਾਂ ਦੇ ਵਾਸਤੇ ਕੀ ਹੈਗੀ ਏ? ਵੇਖੋ, ਇੱਕ ਗਰੀਬ ਮਜ਼ਦੂਰ ਹੈਗਾ ਜਿਹੜਾ ਕੰਮ ਕਾਰ ਕਰਕੇ ਰੋਟੀ ਦਾ ਆਪਦਾ ਗੁਜ਼ਾਰਾ ਕਰਦਾ, ਆ ਰੇਹੜੀ ਚਲਾ ਕੇ ਕੋਈ ਦੋ ਚਾਰ ਸੌ ਰੁਪਈਆ ਦਾ ਬਣਦਾ ਸੁਬਾਹ ਤੋਂ ਲੈ ਕੇ ਸ਼ਾਮ ਤੱਕ, ਤੇ ਗੁਜ਼ਾਰਾ ਬੜੀ ਔਖੇ ਚੱਲਦਾ। ਤੇ ਪਿੱਛੇ ਜਿਵੇਂ ਆਹ ਜਿਹੜਾ ਰੂਮ ਹੈਗਾ, ਕਹਿੰਦੇ ਵੀ ਅਸੀਂ ਕਿਰਾਏ ਤੇ ਲਿਆ ਹੋਇਆ। ਵੀਰ ਜੀ, ਕਿੰਨੇ ਕਿਰਾਏ ਤੇ ਤੁਸੀਂ ਆਹ ਰੂਮ ਲਿਆ ਹੋਇਆ?
ਇਹ ਇੱਕ ਹਜ਼ਾਰ ਰੁਪਈਆ ਜੀ।
ਸੋ ਕਹਿੰਦੇ ਵੀ ਇੱਕ ਹਜ਼ਾਰ ਤੇ ਅਸੀਂ ਕਿਰਾਏ ਤੇ ਇਹ ਰੂਮ ਲਿਆ ਹੈ। ਵੇਖੋ ਆ ਸਾਹਮਣੇ ਜਿਹੜਾ ਹੈਗਾ, ਅੰਦਰ ਇੱਕ ਇਹਨਾਂ ਦੇ ਭਾਈ ਸਾਹਿਬ ਬੈਠੇ ਹੋਏ ਆ, ਲਿਟੇ ਹੋਏ ਨੇ, ਇੱਕ ਪਾਸੇ ਇਹਨਾਂ ਦੀ ਮਾਤਾ ਬੈਠੀ ਹੈ ਬਜ਼ੁਰਗ। ਸੋ ਆਪਾਂ ਗੱਲ ਕਰਦੇ ਹਾਂ ਵੀ ਇਹ ਜਿਹੜਾ ਰਾਜ ਹੈ ਇਹ ਕਿਹੋ ਜਿਹਾ ਹੈਗਾ, ਵੀ ਕਹਿੰਦੇ ਵੀ ਆਮ ਆਦਮੀ ਪਾਰਟੀ ਆਵੇਗੀ ਤਾਂ ਬੜਾ ਬਦਲਾਵ ਆਵੇਗਾ ਲੋਕਾਂ ਦੇ ਇਹਦੇ ਵਿੱਚ, ਲੋਕਾਂ ਨੂੰ ਦੇਖਿਆ ਜਾਵੇਗਾ, ਲੋਕਾਂ ਨੂੰ ਸਹੂਲਤਾਂ ਮਿਲਣਗੀਆਂ, ਸਿਹਤ ਸਹੂਲਤਾਂ ਮਿਲਣਗੀਆਂ, ਰੁਜ਼ਗਾਰ ਮਿਲੇਗਾ, ਕਹਿੰਦੇ ਵੀ ਐਜੂਕੇਸ਼ਨ ਮਿਲੇਗੀ। ਸੋ ਇਹੋ ਜਿਹੇ ਜਿਹੜੇ ਗਰੀਬ ਹੈਗੇ ਨੇ ਤੰਗ ਤੇ ਪਰੇਸ਼ਾਨ ਨੇ, ਭਾਵੇਂ ਕੋਈ ਕਾਂਗਰਸ ਆ ਜਾਏ, ਭਾਵੇਂ ਕੋਈ ਬੀਜੇਪੀ ਆ ਜਾਏ, ਭਾਵੇਂ ਕੋਈ ਆਮ ਆਦਮੀ ਪਾਰਟੀ ਆ ਜਾਏ। ਇਹ ਵੀਰ ਦਾ ਕਹਿਣਾ ਵੀ ਮੇਰੇ ਇੱਕ ਭਰਾ ਪਿੱਛੇ ਬਜ਼ੁਰਗ ਹੈਗੇ ਨੇ, ਸੁੱਤੇ ਪਏ ਨੇ, ਸਾਹਮਣੇ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਤਸਵੀਰਾਂ ਅੰਦਰ ਦੀਆਂ ਵੀ ਵਿਖਾਵਾਂਗੇ ਵੀਰੋ। ਸੋ ਵੀਰ ਜੀ, ਜਿਸ ਤਰ੍ਹਾਂ ਤੁਸੀਂ ਦੱਸਦੇ ਹੋ, ਪਹਿਲਾਂ ਤੁਸੀਂ ਆਪਣਾ ਨਾਮ ਦੱਸ ਦਿਓ।
ਜੀ। ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ ਵੀਰੇ, ਜਿਵੇਂ ਤੁਹਾਡੇ ਪਰਿਵਾਰ 'ਚ ਤੁਸੀਂ ਕਿੰਨੇ ਮੈਂਬਰ ਹੈਗੇ ਹੋ?
ਅਸੀਂ ਜੀ ਇਸ ਵੇਲੇ ਦੋ ਤਿੰਨ ਮੈਂਬਰ ਹਾਂ।
ਤਿੰਨ ਮੈਂਬਰ ਹੋ।
ਹਾਂਜੀ, ਤੀਜਾ ਪਿਆ, ਦੋ ਅਸੀਂ ਠੀਕ ਆ।
ਅੱਛਾ ਅੱਛਾ, ਤੀਜਾ ਤੁਹਾਡਾ ਭਰਾ ਪਿਆ ਹੈ ਤੇ ਦੋਸਤ ਤੁਸੀਂ ਸਹੀ ਹੋ। ਦੂਜਾ ਭਰਾ ਤੁਹਾਡਾ ਕੀ ਕੰਮ ਕਰਦਾ?
ਉਹ ਦੂਜਾ ਜੱਟਾਂ ਨਾਲ ਰਿਹਾ, ਜ਼ਿਮੀਂਦਾਰ ਕੰਮ ਕਰਦਾ।
ਅੱਛਾ, ਜੱਟਾਂ ਦੇ ਨਾਲ ਸਿਰੀ ਸਿਰੀ ਲੱਗਿਆ।
ਹਾਂ, ਜ਼ਿਮੀਂਦਾਰ ਕੰਮ ਕਰਦਾ।
ਸੋ ਦੋਸਤੋ, ਕਹਿੰਦੇ ਵੀ ਇੱਕ ਭਰਾ ਕਹਿੰਦੇ ਮੇਰੇ ਸਿਰੀ ਲੱਗਿਆ, ਦੂਜਾ ਅੰਦਰ ਬਿਮਾਰ ਪਿਆ ਹੋ ਗਿਆ। ਸੋ ਹੁਣ ਪ੍ਰੋਬਲਮ ਕੀ ਹੈਗੀ, ਜਿਵੇਂ ਤੁਸੀਂ ਇਹ ਗੱਲ ਦੱਸੀ ਹੈ ਪੈਨਸ਼ਨ ਦੀ, ਕਦੋਂ ਦੀ ਪੈਨਸ਼ਨ ਤੁਹਾਡੀ ਕੱਟੀ ਆ?
ਸਾਨੂੰ ਪ੍ਰੋਬਲਮ ਇਹ ਆ ਵੀ ਪਹਿਲਾਂ ਤੇ ਇੱਕ ਮਹੀਨਾ ਆਈ ਆ ਇੱਕ ਹਜ਼ਾਰ ਰੁਪਈਆ।
ਹਾਂ।
ਹੁਣ ਐਰਕਾਂ ਅਸੀਂ ਜਾ ਕ- ਗਏ ਬੈਂਕ 'ਚ, ਉਹਨਾਂ ਸਾਡੀਆਂ ਕਾਪੀਆਂ ਮਾਰੀਆਂ ਭਵਾ ਕੇ।
ਵੀ ਤੁਹਾਡਾ ਤੇ ਪੈਸਾ ਪੈਸਾ ਕੋਈ ਨਹੀਂ ਆਇਆ ਤੇ ਤੁਸੀਂ ਉਹ ਕਾਪੀਆਂ ਲਈ ਫਿਰਦੇ ਜੇ।
ਭੁਆ ਕੇ ਕਿਉਂ ਮਾਰੀਆਂ?
ਵੀ ਪੈਸਾ ਕੋਈ ਨਹੀਂ ਆਇਆ, ਤੁਹਾਨੂੰ ਕੀ ਦਈਏ।
ਨਹੀਂ, ਹਜ਼ਾਰ ਰੁਪਏ ਕਦੋਂ ਆਇਆ ਸੀਗਾ?
ਹਜ਼ਾਰ ਪਿਛਲੇ ਮਹੀਨੇ ਦਾ ਆਇਆ ਸੀ।
ਅੱਛਾ, ਪੰਦਰਾਂ ਸੌ ਪੂਰੀ ਨਹੀਂ ਆਈ?
ਨਹੀਂ ਜੀ।
ਸੋ ਦੋਸਤੋ, ਕਹਿੰਦੇ ਵੀ ਪੰਦਰਾਂ ਸੌ ਜਿਹੜੀ ਪੈਨਸ਼ਨ ਸਰਕਾਰ ਦੇ ਵੱਲੋਂ ਆਉਂਦੀ ਸੀ, ਇੱਕ ਹਜ਼ਾਰ ਕਹਿੰਦੇ ਦਿੱਤੀ ਗਈ, ਉਹ ਵੀ ਆਧਾਰ ਦੇ ਤੌਰ ਤੇ ਐਵੇਂ ਮਾੜੀ ਮੋਟੀ ਦਿੱਤੀ ਗਈ। ਪੰਜ ਸੌ ਕਹਿੰਦੇ ਵੀ ਪਿੱਛੋਂ ਆਇਆ ਹੀ ਹੈ ਨਹੀਂ। ਸੋ ਦੋਨਾਂ ਦੀ ਪੈਨਸ਼ਨ ਬੰਦ ਹੈਗੀ?
ਦੋਨਾਂ ਦੇ ਹੌਲੇ ਬੰਦ ਹੈ ਜੀ।
ਉਮਰ ਕਿੰਨੀ ਕਿੰਨੀ ਹੈਗੀ ਤੁਹਾਡੇ ਭਾਈ ਦੀ?
ਉਮਰ ਜੀ ਘੱਟੋ ਘੱਟ ਵਾਲੇ ਭਾਈ ਦੀ ਉਮਰ ਤੇ ਸੱਠ ਸਾਲ ਦੇ ਲਾਗੇ ਹੋਊਗੀ।
ਤੁਹਾਡੇ ਭਾਈ ਦਾ ਕੀ ਨਾਮ ਹੈ ਵੀਰੇ?
ਸਰਜੀਤ ਸਿੰਘ।
ਸਰਜੀਤ ਸਿੰਘ।
ਹਾਂਜੀ।
ਤੇ ਮਾਤਾ ਦਾ ਕੀ ਨਾਮ ਹੈ?
ਗੁਰਦੀਪ ਕੌਰ।
ਗੁਰਦੀਪ ਕੌਰ।
ਹਾਂਜੀ।
ਸੋ ਸਰਜੀਤ ਸਿੰਘ ਤੇ ਮਾਤਾ ਗੁਰਦੀਪ ਕੌਰ ਸਾਹਮਣੇ ਅ, ਤਸਵੀਰਾਂ ਦਿਖਾਉਣੇ ਆ। ਕੈਮਰਾਮੈਨ ਜੀ, ਇੱਧਰ ਆ ਜਾਓ, ਇੱਕ ਵਾਰੀ ਇਹਨਾਂ ਦੀਆਂ ਤਸਵੀਰਾਂ ਦਿਖਾ ਦਿੰਨੇ ਹੈਗੇ ਆ। ਸੋ ਇਹ ਮਾਤਾ ਗੁਰਦੀਪ ਕੌਰ ਹੈਗੀ ਜਿਨ੍ਹਾਂ ਦੀ ਪੈਨਸ਼ਨ ਦੋ ਮਹੀਨੇ ਤੋਂ ਕੱਟ ਚੁੱਕੀ ਹੈ। ਪਿੱਛੇ ਵੀਰ ਹੈਗੇ ਨੇ ਸੁਰਜੀਤ ਸਿੰਘ, ਬਿਮਾਰ ਨੇ, ਤੰਗ ਪਰੇਸ਼ਾਨ ਨੇ ਤੇ ਅੰਗਹੀਣ ਹੈਗੇ ਨੇ, ਤੇ ਉਹਨਾਂ ਦੀ ਵੀ ਪੈਨਸ਼ਨ, ਇਹ ਸਰੀਰ ਤੋਂ ਅੰਗਹੀਣ ਹੈ ਵੀਰੇ?
ਤੁਰਦੇ ਨਹੀਂ, ਟੁੱਟੀ ਲੱਤ, ਲੱਤ ਵੀ ਟੁੱਟੀ ਹੈ।
ਸੋ ਅੰਗਹੀਣ ਸਰਜੀਤ ਸਿੰਘ ਹੈਗਾ ਜਿਨ੍ਹਾਂ ਦੀ ਪੈਨਸ਼ਨ ਕੱਟੀ ਹੋਈ ਹੈ। ਇੰਨੇ ਵੱਡੇ ਵੱਡੇ ਦਾਅਵੇ ਸਰਕਾਰਾਂ ਕਰਦੀਆਂ ਹੈਗੀਆਂ ਨੇ ਤੇ ਇਹ ਦਾਅਵੇ ਤੁਹਾਡੇ ਸਾਰੇ ਖੋਖਲੇ ਹੈਗੇ ਨੇ, ਭਾਵੇਂ ਕੋਈ ਭਗਵੰਤ ਮਾਨ ਹੈਗਾ ਤੇ ਭਾਵੇਂ ਕੋਈ Sukhbir badal ਹੈਗਾ ਤੇ ਭਾਵੇਂ ਕੋਈ ਰਾਜਾ ਵੜਿੰਗ ਹੈਗਾ। ਇਹੋ ਜਿਹੇ ਜਿਹੜੇ ਪਰਿਵਾਰ ਹੈਗੇ ਨੇ ਜਿੱਥੇ ਅਸੀਂ ਅੱਜ ਪਹੁੰਚੇ ਹੈਗੇ ਆ ਤੇ ਇਹਨਾਂ ਦੀਆਂ ਪੈਨਸ਼ਨਾਂ ਨਹੀਂ ਮਿਲ ਰਹੀਆਂ। ਕਹਿੰਦੇ ਵੀ ਇੱਕ ਵਾਰੀ ਪੈਨਸ਼ਨ ਹਜ਼ਾਰ ਆਈ ਤੇ ਪੰਜ ਸੌ ਆਈ ਹੈ ਨਹੀਂ, ਤੇ ਦੋ ਤਿੰਨ ਮਹੀਨੇ ਤੋਂ ਕਹਿੰਦੇ ਪੈਨਸ਼ਨ ਕੱਟੀ ਹੋਈ ਹੈ। ਵੀਰ ਜੀ, ਕਿੰਨੇ ਮਹੀਨੇ ਤੋਂ ਪੈਨਸ਼ਨ ਕੱਟੀ ਹੈ?
ਤੀਜਾ ਮਹੀਨਾ ਜੀ।
ਤੀਜਾ ਮਹੀਨਾ।
ਹਾਂਜੀ।
ਤੇ ਤੁਸੀਂ ਜਾ ਕੇ ਕਿਸੇ ਦਫ਼ਤਰ 'ਚ ਜਾ ਕੇ ਰਿਪੋਰਟ ਲਿਖਾਈ ਸੀ?
ਅਸੀਂ ਕਿਤੇ ਵੀ ਕਿਸੇ ਨੂੰ ਪੁੱਛਦੇ ਸਿਆਣੇ ਬੰਦੇ ਨੂੰ ਜਾਣ ਵਾਸਤੇ, ਉਹ ਕਹਿੰਦੇ ਵੀ ਵੋਟਾਂ ਤੋਂ ਬਾਅਦ ਜਾਇਓ।
ਨਹੀਂ, ਦਫ਼ਤਰ ਨਹੀਂ ਗਏ ਸੀ ਤੁਸੀਂ?
ਨਹੀਂ, ਦਫ਼ਤਰ ਨਹੀਂ ਗਏ ਤੱਕ ਅਸੀਂ।
ਜਿਵੇਂ ਡੀਸੀ ਦਫ਼ਤਰ ਦੇ ਵਿੱਚ ਇੱਕ ਅ, ਦਫ਼ਤਰ ਹੁੰਦਾ ਹੈ, ਵਿਭਾਗ ਹੁੰਦਾ ਹੈ ਪੈਨਸ਼ਨ ਦਾ, ਨਹੀਂ ਗਏ?
ਨਹੀਂ ਗਏ ਜੀ।
ਤੁਸੀਂ ਜਾਣਾ ਚਾਹੀਦਾ ਸੀ ਤੁਹਾਨੂੰ।
ਹਾਂਜੀ, ਜ਼ਰੂਰ ਅਸੀਂ ਜਾਂਦੇ ਹਾਂ, ਪਰ ਅਸੀਂ ਸਾਨੂੰ ਜ- ਜਿਹੜੇ ਵੀ ਕਿਸੇ ਸਿਆਣੇ ਬੰਦੇ ਨੂੰ ਪੁੱਛਦੇ, ਕਹਿੰਦੇ ਇਲੈਕਸ਼ਨ ਤੋਂ ਬਾਅਦ ਕੋਈ ਵੀ ਕੰਮ ਹੋ ਸਕਦਾ।
ਅੱਛਾ, ਦਫ਼ਤਰ ਗਏ, ਉਹ ਦਫ਼ਤਰ ਵਾਲੇ ਕਹਿੰਦੇ ਇਲੈਕਸ਼ਨ ਤੋਂ ਬਾਅਦ?
ਹਾਂਜੀ ਹਾਂਜੀ।
ਸੋ ਇੱਕ ਗਰੀਬ ਬੰਦਾ ਕਹਿੰਦੇ ਵੀ ਇਲੈਕਸ਼ਨ ਤੋਂ ਬਾਅਦ ਆਇਆ ਜੇ। ਇਲੈਕਸ਼ਨ ਤੋਂ ਬਾਅਦ ਇਹਨਾਂ ਦਾ ਗੁਜ਼ਾਰਾ ਕਿਵੇਂ ਚੱਲੇਗਾ, ਜਦੋਂ ਪਹਿਲਾਂ ਇਹਨਾਂ ਨੂੰ ਖਾਣ ਦੀ ਲੋੜ ਹੈਗੀ ਏ, ਪਹਿਲਾਂ ਇਹਨਾਂ ਨੂੰ ਪਹਿਨਣ ਦੀ ਲੋੜ ਹੈਗੀ ਏ, ਪਹਿਲਾਂ ਇਹਨਾਂ ਨੂੰ ਵਸਤਰ ਦੀ ਲੋੜ ਹੈ, ਦਵਾਈਆਂ ਦੀ ਲੋੜ ਹੈ, ਕਿੱਥੋਂ ਪੈਸੇ ਆਉਣਗੇ? ਇੱਕ ਵਿਚਾਰਾ ਇਹ ਜਿਹੜਾ ਰੇਹੜੀ ਚਲਾ ਰਿਹਾ ਹੈਗਾ, ਇਸ ਰੇਹੜੀ ਦੇ ਗੁਜ਼ਾਰੇ ਨਾਲ ਇਹਨਾਂ ਦਾ ਪਰਿਵਾਰ ਚੱਲਦਾ ਹੈ। ਸੋ ਕਿਸ ਤਰ੍ਹਾਂ ਗੱਲ ਬਣੇਗੀ? ਰੇਹੜੀ ਚਲਾ ਕੇ ਕੰਮਕਾਰ ਕਰਕੇ ਮਾੜਾ ਮੋਟਾ ਆਪਣਾ ਘਰ ਦਾ ਗੁਜ਼ਾਰਾ ਕਰਦਾ ਹੈ। ਹੋ ਵੀਰ ਜੀ, ਹੋਰ ਕੀ ਤੁਸੀਂ ਇਸ ਸਰਕਾਰ ਨੂੰ ਕਹਿਣਾ ਚਾਹੁੰਦੇ ਹੋ?
ਅਸੀਂ ਸਰਕਾਰ ਨੂੰ ਇਹੋ ਕਹਿ- ਕਹਿਣਾ ਚਾਹੁੰਦੇ ਹਾਂ ਵੀ ਚਲੋ ਵੋਟਾਂ ਤਾਂ ਲੈਂਦੇ ਹਾਂ, ਸਾਰੇ ਹੀ ਲੈਂਦੇ ਆ, ਪਰ ਗਰੀਬਾਂ ਬਾਰੇ ਵੀ ਸੋਚਿਆ ਕਰੋ, ਜਿਨ੍ਹਾਂ ਦੀ ਜਗ੍ਹਾ ਹੀ ਕੋਈ ਨਹੀਂ ਹੈਗੀ ਬਹਿਣ ਵਾਸਤੇ ਵੀ ਨਾ ਖਲੋਣ ਵਾਸਤੇ, ਕਿਰਾਏ ਤੇ ਰਹਿ ਰਹੇ ਆ, ਉਹਨਾਂ ਦੇ ਗਰੀਬਾਂ ਦੀਆਂ ਪਿਲਸਣਾਂ ਤਾਂ ਨਾ ਕੱਟੀਆਂ ਜਾਣ।
ਹਾਂ ਹਾਂ ਹੂੰ ਹੂੰ
ਬਾਕੀ ਜਿਹੜੇ ਚੰਗੇ ਭਲੇ ਪਿਲਸਣਾਂ ਲੈ ਕੇ ਰਮਾਨਾ ਆਪਣੇ ਘਰ ਆਉਂਦੇ ਆ।
ਵੀਰ ਜੀ, ਭਗਵੰਤ ਮਾਨ ਤੇ ਇਹ ਗੱਲ ਕਹਿੰਦਾ ਸੀ, ਮੈਂ ਭ੍ਰਿਸ਼ਟਾਚਾਰ ਖਤਮ ਕਰਾਂਗਾ, ਮੈਂ punjab ਨੂੰ ਰੰਗਲਾ ਬਣਾਵਾਂਗਾ।
ਉਹ ਜ਼ਿਆਦਾ ਪੈ ਗਿਆ ਜੀ, ਉਹ ਜ਼ਿਆਦਾ ਪੈ ਗਿਆ ਜੀ, ਭ੍ਰਿਸ਼ਟਾਚਾਰ ਜ਼ਿਆਦਾ ਹੋ ਗਿਆ।
ਹਾਂ, ਅੱਛਾ ਜੀ।
ਹਾਂਜੀ, ਗਰੀਬਾਂ ਨੂੰ ਪੁੱਛਦਾ ਹੀ ਕੋਈ ਨਹੀਂ ਆ।
ਹੂੰ
ਹਰ ਕੋਈ ਜ਼ਿਮੀਂਦਾਰ ਦੀ ਵੀ ਦੋ ਹਜ਼ਾਰ ਰੁਪਈਆ ਪਿਲਸਣ ਦਿੰਦੇ ਆ ਵੀ ਆਉਂਦਾ ਮਹੀਨੇ ਦਾ।
ਹਾਂ ਹਾਂ
ਗਰੀਬਾਂ ਦੀ ਕੋਈ ਨਾ ਦਿਹਾੜੀ ਵੱਧਦੀ, ਨਾ ਕੁਛ ਨਹੀਂ ਵੱਧਦਾ। ਅਸੀਂ ਜੇ ਰੇਹੜੀਆਂ ਵਾਲੇ ਮੰਗਦੇ ਕਿਸੇ ਕੋਲ ਜਾ ਕੇ ਕਿਰਾਇਆ, ਉਹ ਸਾਨੂੰ ਕਹਿੰਦੇ ਜੀ ਡੇਢ ਸੌ ਨਹੀਂ, ਅਸੀਂ ਤੁਹਾਨੂੰ ਦੋ ਸੌ ਮੰਗਦੇ ਤੇ ਡੇਢ ਸੌ ਦਿੰਦੇ ਆ, ਡੇਢ ਸੌ ਦਿੰਦੇ ਤੇ ਇੱਕ ਸੌ ਵੀਹ ਦਿੰਦੇ ਆ।
ਹਾਂ ਹਾਂ ਇੱਕ ਵਾਰੀ ਇਹਨੂੰ ਬੰਦ ਕਰ ਲਓ, ਇਹਨੂੰ ਬੰਦ ਕਰ ਲਓ।
ਅਸੀਂ ਤੇ ਬਹੁਤ ਜ਼ਿਆਦਾ ਪਰੇਸ਼ਾਨ ਹੈ ਜੀ।
ਅੱਛਾ ਜੀ।
ਰੋਟੀ ਤੋਂ ਵੀ ਆਤਰੇ ਕਿਸੇ ਵੇਲੇ।
ਦੋਸਤੋ ਵੇਖੋ, ਇਹਨਾਂ ਦੇ ਕੋਲ ਸਰਟੀਫਿਕੇਟ ਹੈਗਾ ਪੈਨਸ਼ਨ ਦਾ, ਪੈਨਸ਼ਨ ਸਰਟੀਫਿਕੇਟ ਹੈ, ਲੇਕਿਨ ਪੈਨਸ਼ਨ ਬਜ਼ੁਰਗਾਂ ਨੂੰ, ਮਾਤਾ ਨੂੰ ਪੈਨਸ਼ਨ ਨਹੀਂ ਆ ਰਹੀ। ਇਹਨਾਂ ਦੇ ਭਰਾ ਜਿਹੜੇ ਬੈਠੇ ਨੇ ਪਿੱਛੇ ਸੁੱਤੇ ਸੀਗੇ, ਅੰਗਹੀਣ ਹੈਗੇ ਨੇ, ਜਿਨ੍ਹਾਂ ਦੀ ਲੱਤ ਵੀ ਟੁੱਟੀ ਹੋਈ ਹੈ, ਉਹਨਾਂ ਦੀ ਵੀ ਪੈਨਸ਼ਨ ਬੰਦ ਹੈ। ਸੋ ਇਹ ਸਰਕਾਰ ਇਸ ਪਾਸੇ ਧਿਆਨ ਬਿਲਕੁਲ ਗਰੀਬਾਂ ਵੱਲ ਨਹੀਂ ਦੇ ਰਹੀ। ਸੋ ਵੀਰੇ, ਇੱਕ ਗੱਲ ਤੁਸੀਂ ਇਹ ਦੱਸਿਆ ਜੀ ਵੀ ਤੁਸੀਂ ਸਾਰਾ ਕੁਝ ਵੇਖ ਲਿਆ, ਹੁਣ ਤੁਸੀਂ ਵੋਟ ਕਿਹਨੂੰ ਪਾਉਣੀ ਹੈ?
ਅਸੀਂ ਵੋਟ ਤੇ ਚਲੋ ਜਿੰਨੀ ਤੁਸੀਂ ਕਹੋਗੇ ਅਸੀਂ ਪਾਉਣ ਨੂੰ ਤਿਆਰ ਵਾਂ। ਦਸ ਵੋਟਾਂ ਸਾਡੇ ਘਰ ਦੀਆਂ ਵਾਂ।
ਨਹੀਂ, ਜਿਹੜਾ ਤੁਹਾਡੇ ਕੰਮ ਕਰੇਗਾ ਭਰਾ ਜੀ, ਤੁਸੀਂ ਵੋਟ ਉਹਨੂੰ ਪਾਓ।
ਕੰਮ ਇਸ ਟਾਈਮ ਤੇ ਸਾਡਾ ਕਿਸੇ ਨੇ ਵੀ ਨਹੀਂ ਕੀਤਾ ਬਾਦਲ ਤੋਂ ਸਿਵਾ।
ਹਾਂ, ਬਾਦਲ ਨੇ ਤੁਹਾਡੇ ਕੰਮ ਕੀਤੇ ਆ?
ਬਾਦਲ ਤੋਂ ਸਿਵਾ ਕਿਸੇ ਨੇ ਕੰਮ ਨਹੀਂ ਕੀਤਾ। ਹਾਂਜੀ, ਸਾਰੇ ਕੰਮ ਕੀਤੇ ਨੇ। ਲਾਈਟ ਉਹਨੂੰ ਸਾਨੂੰ ਉਹਨੇ ਫ੍ਰੀ ਕੀਤੀ। ਜੇ ਹੁਣ ਇਹਨਾਂ ਛੇ ਸੌ ਯੂਨਿਟ ਮਾਫ ਕੀਤਾ ਵਾ, ਜੇ ਕਹਿੰਦੇ ਚਾਰ ਯੂਨਿਟ ਉੱਤੇ ਬਲਕ ਦੇ ਛੇ ਸੌ ਦੇ ਪੈਸੇ ਲੱਗਣਗੇ, ਤੇ ਸਾਨੂੰ ਦੱਸੋ ਵੀ ਸਾਨੂੰ ਫਾਇਦਾ ਕੀ ਹੈ?
ਹੂੰ ਹੂੰ ਨਹੀਂ, ਬਾਦਲ ਸਾਹਿਬ ਦੀ ਤੁਸੀਂ ਗੱਲ ਕਰਦੇ ਹੋ, ਤੁਹਾਨੂੰ ਆਟਾ ਦਾਲ ਦਿੱਤੀ ਹੈ, ਮੁਫਤ ਬਿਜਲੀ ਦਿੱਤੀ ਹੈਗੀ ਹੈ।
ਹਾਂਜੀ।
ਇੱਕ ਸਵਾਲ ਹੈਗਾ, ਆਟਾ ਦਾਲ ਤੁਹਾਨੂੰ ਮੰਨਦਿਆਂ ਦੇ ਦਿੱਤੀ, ਬਿਜਲੀ ਫ੍ਰੀ ਦੇ ਦਿੱਤੀ, ਕਦੀ ਤੁਸੀਂ ਇਹ ਗੱਲ ਕੀਤੀ ਵੀ ਸਾਨੂੰ ਬੱਚਿਆਂ ਦੀ ਐਜੂਕੇਸ਼ਨ ਫ੍ਰੀ ਮਿਲੇ ਜਾਂ ਸਿਹਤ ਸਹੂਲਤਾਂ ਮਿਲਣ ਜਾਂ ਰੁਜ਼ਗਾਰ ਮਿਲੇ?
ਹਾਂਜੀ ਹਾਂਜੀ। ਇਹ ਰੁਜ਼ਗਾਰ ਵੀ ਕਹਿੰਦੇ ਸਾਰੇ, ਕਰਾਰ ਤੇ ਸਾਰੇ ਕਰਦੇ ਆ, ਪਰ ਦਿੰਦੇ ਕਿਸੇ ਨੂੰ ਕੁਛ ਨਹੀਂ,
ਹੂੰ ਦਿੰਦੇ ਨਹੀਂ ਹੈ।
ਦਿੰਦੇ ਨਹੀਂ ਆ।
ਵੋਟ ਤੁਸੀਂ ਬਾਦਲ ਨੂੰ ਪਾ ਦਿੰਦੇ ਹੋ।
ਹਾਂਜੀ।
ਇਸ ਵਾਰੀ ਕਿਹਨੂੰ ਲਿਆਉਣਾ ਫਿਰ?
ਐ ਹੌਲੀ ਅਸੀਂ ਤੇ ਆਨੇ ਬਿਹਾਰ ਕਹਿੰਦੇ ਬਾਦਲ ਸਾਹਿਬ ਹੀ ਆ ਜੇ।
ਬਾਦਲ ਸਾਹਿਬ।
ਹਾਂਜੀ।
ਸੋ ਤੁਹਾਡਾ ਸਾਰਾ ਪਰਿਵਾਰ ਬਾਦਲ ਸਾਹਿਬ ਨੂੰ ਵੋਟ ਪਾਏਗਾ?
ਜੇ ਤੇ ਹੁਣ ਮੰਨ ਲਓ ਹੁਣ ਜਿਸ ਤਰ੍ਹਾਂ ਹੁਣ ਅਸੀਂ ਭੁੱਖੇ ਮਰ ਰਹੇ ਆ ਤੇ ਸਾਨੂੰ ਜਿੱਦਾਂ ਬਾਦਲ ਸਾਹਿਬ ਨੇ ਦਿੱਤਾ ਵਾ ਸਾਰਾ ਕੁਝ, ਤਾਂ ਅਸੀਂ ਉਸ ਹਿਸਾਬ ਨਾਲ ਬਾਦਲ ਸਾਹਿਬ ਨੂੰ ਪਾਉਣਾ ਚਾਹੁੰਦੇ।
ਸੋ ਦੋਸਤੋ, ਗਰੀਬ ਪਰਿਵਾਰ ਜਿਹੜਾ ਅਸੀਂ khadoor sahib ਦੇ ਵਿੱਚ ਪਹੁੰਚੇ ਸੀਗੇ, ਗਰੀਬ ਪਰਿਵਾਰ ਕਿਰਾਏ ਤੇ ਇੱਕ ਹਜ਼ਾਰ ਰੁਪਏ ਦੇ ਕਿਰਾਏ ਤੇ ਇਹ ਮਕਾਨ ਦੇ ਵਿੱਚ ਤਿੰਨ ਚਾਰ ਮੈਂਬਰ ਰਹਿੰਦੇ ਨੇ ਤੇ ਇਹਨਾਂ ਨੇ ਆਪਣੀ ਗੱਲਬਾਤ ਦੱਸੀ ਹੈ ਪਰਿਵਾਰ ਦੀ, ਜਿਹੜੀ ਇਹਨਾਂ ਦੀ ਮਜਬੂਰੀ ਹੈਗੀ ਸੀਗੀ, ਪੈਨਸ਼ਨ ਕੱਟੀ ਹੋਈ ਹੈ। ਸੋ ਇਹਨਾਂ ਦੇ ਧੱਕੇ ਖਾ ਕੇ ਵੇਖ ਲਿਆ, ਪ੍ਰਸ਼ਾਸਨ ਕੋਲ ਵੀ ਗਏ, ਡੀਸੀ ਦਫ਼ਤਰ ਵੀ ਗਏ, ਪੈਨਸ਼ਨ ਇਹਨਾਂ ਦੀ ਨਹੀਂ ਆਈ। ਸੋ ਇਹਨਾਂ ਦੀ ਬਹੁਤ ਵੱਡੀ ਪ੍ਰੋਬਲਮ ਹੈ। ਸੋ ਦੋਸਤੋ, ਇਸ ਵੀਡੀਓ ਨੂੰ ਅੱਗੇ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਨਾਲੇ ਆਪਣੇ ਇਸ ਵੀਡੀਓ ਤੇ ਕਮੈਂਟ ਵੀ ਦਿਆ ਜੀ। ਸੋ ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ khadoor sahib ਤੋਂ ਅਸੀਂ ਅੱਜ ਪਹੁੰਚੇ ਸੀਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।